ਮੈਂ ਨਾਮਕਲਾਸਾ ਕਰਨ ਲੱਗਿਆ ਜਿਹੜਾ ਕਿ 24 ਘੰਟੇ ਝੂਠ ਬੋਲਦੇ ਆ ਭਰਤੀ ਦੀਆਂ ਕਾਪੀਆਂ ਛਪਾਈ ਬੈਠੇ ਆ ਦਫਤਰ ਪਈਆਂ ਮਤੇ ਪਾਈ ਬੈਠੇ ਆ ਵੀ ਅਸੀਂ ਇਹ ਵੰਡਣੀ ਐ ਤੇ 527 ਤਰੀਕ ਵਾਲੀ ਮੀਟਿੰਗ 'ਚ ਜਿਹੜਾ ਫੈਸਲਾ ਹੋ ਗਿਆ ਕਿ ਪ੍ਰਧਾਨ ਸਾਹਿਬ ਤੁਸੀਂ 3 ਮਹੀਨੇ ਦੀ ਛੁੱਟੀ ਲੈ ਲਓ ਨਾਲੇ ਤਾਂ ਅਸੀਂ ਅੱਖਾਂ ਪੁੰਹ ਜਾਂਗੇ ਦੇ ਵੀ ਅਸਤੀ ਸਤੀ ਵਾ ਮੌਜੂਦ ਪਰਾਤਾ ਕਿ ਕੋਈ ਕਮੇਟੀ ਨਹੀਂ ਬਣਾਉਣੀ ਤੇ ਭਰਤੀ ਸ਼ੁਰੂ ਕਰ ਦਿਓ 3 ਕੁ ਮਹੀਨਿਆਂ 'ਚ ਆਪ ਦੇ ਆਪ ਦੇ ਬੰਦਿਆਂ ਦੀ ਭਰਤੀ ਕਰਕੇ ਤੇ ਆਪਾਂ ਫੇਰ ਪ੍ਰਧਾਨ ਬਣਾ ਦੇਣਾ ਇਹ ਕਰਦਾ ਹੀ ਸੌਦਾ ਬਣਾ ਰੱਖਿਆ ਹੈ ਮੈਂ ਕਹਿੰਦਾ ਬਣਾ ਲਉਗੇ ਪ੍ਰਧਾਨ ਸੁਖਬੀਲ ਸਿੰਘ ਬਾਦਲੂ ਵੀ ਪ੍ਰਧਾਨ ਐਸੇ ਤਰ੍ਹਾਂ ਬਣਿਆ ਰਹਿ ਜੇ ਤੇ ਜੇ ਲੋਕ ਹੀ ਨਾਲ ਨਹੀਂ ਤੇ ਇਹ ਜੀਆਂ ਪ੍ਰਧਾਨਗੀਆਂ ਪਕਰਾਂਗੇ ਕਿਹਦੇ ਉੱਤੇ ਪਹਿਲੀ ਗੱਲ ਤਾਂ ਮੇਰਾ ਮੁੱਦਾ ਕੋ ਤੁਹਾਨੂੰ ਨੀਵੇਂ ਦਿਖਾਉਂਦਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਹਕਾਲਕਤਖ ਸਾਹਿਬ ਦੇ ਜਿਹੜਾ ਆਦੇਸ਼ ਹੈ ਉਹਨੂੰ ਮੰਨ ਲਓ ਉਹਦੇ ਨਾਲ ਮੱਥਾ ਨਾ ਲਾਓ ਸ਼੍ਰੀ ਹਕਾਲਕਤਖ ਸਾਹਿਬ ਨਾਲ ਅਸੀਂ ਸਿਰਫ 2015 ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਪਾਰਟੀ ਨੂੰ ਤੁਸੀਂ ਲਿਆ ਕੇ ਖੂਬ ਸੜਤਾ ਇਹੋ ਜਿਹੇ ਹਲਾਤ ਪੈਦਾ ਕਰਤੇ ਪਾਰਟੀ ਨੇ ਅੱਜ ਹੁਕਮਨਾਮਾ ਹੀ ਤੁਹਾਡੇ ਤੇ ਪਾਰਟੀ ਤੇ ਹੈ ਤੇ ਜੇ ਅੱਜ ਉਹਤੇ ਤੁਸੀਂ ਉਲੰਘਣਾ ਕਰੋਗੇ ਤੇ ਆਉਣ ਵਾਲਾ ਇਤਿਹਾਸ ਦਰਜ ਕਰੂਗਾ ਕਿ ਕਿੱਦੇ ਵੱਡੇ ਗੁਨਾਹ ਅਸੀਂ ਕਰਨ ਜਾ ਰਹੇ ਹਾਂ ਆ ਮੇਰੇ ਕੋਲੇ ਇੱਕ ਕਾਪੀ ਹੈਗੀ ਹੈ ਸਾਰੀ ਦੇਣੀ ਨਹੀਂ ਮੈਂ ਰੱਖਣੀ ਤਾਂ ਕੋਈ ਹੈ ਇਹਦੇ ਚ ਸਟੇਟ ਦੇ ਸਾਰੇ ਦੇ ਡੈਲੀਗੇਟ ਹੈ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪ੍ਰਧਾਨ ਚੁਣਿਆ ਔਰ ਡੈਲੀਗੇਟ ਕਿਵੇਂ ਬੜਕੇ ਹੁੰਦੇ ਆ ਉਹ ਮੈਂ ਅਕੀਰ ਤੇ ਤੁਹਾਨੂੰ ਦੱਸੂਗਾ ਇਹਨਾਂ ਡੈਲੀਗੇਟਾਂ ਦੇ ਵਿੱਚ ਹੋ ਸਕਦਾ ਵੱਧ ਹੋਣ ਪਰ ਮੈਂ ਰਾਤ ਮੱਥਾ 25 ਕਰਕੇ 64 ਕੇ 66 ਐਸਡੀਪੀਸੀ ਦੇ ਮੈਂਬਰ ਐਸੇ ਲੱਭੇ ਆ ਜਿਹੜੇ ਐਸਡੀਪੀਸੀ ਦੇ ਮੈਂਬਰ ਵੀ ਐ ਡਾਕਟਰ ਦਲਜੀਤ ਸਿੰਘ ਚੀਮਾ ਦੇ ਦਸਤਖਤਾਂ ਥੱਲੇ ਆਹ ਲਿਸਟ ਇਲੈਕਸ਼ਨ ਕਮਿਸ਼ਨ ਨੂੰ ਗਈ ਐ ਤੇ ਜੇ ਧਾਰਮਿਕ ਕੰਮ ਕਰਦੇ ਆ ਸਾਡੀ ਪਾਰਟੀ ਡੀ ਰਜਿਸਟਰਡ ਹੋ ਸਕਦੀ ਐ ਤਾਂ ਚੀਮਾ ਸਾਹਿਬ ਇਹ ਗਲਤ ਕੰਮ ਹੁਣ 2019 ਚ ਕਿਉਂ ਕੀਤਾ 99 ਤੋਂ ਬਾਅਦ ਤਾਂ ਬਰਨਾਲਾ ਸਾਹਿਬ ਨੇ ਤੁਸੀਂ ਕਹਿੰਦਾ ਬਰਨਾਲਾ ਸਾਹਿਬ ਦੇ ਸਿਰ ਸਿੱਟੀ ਆ ਗੱਲ ਇਹ ਇਹ ਥੋੜੇ ਦਸਤਕਤਾਂ ਨਾਲ ਗਿਆ ਥੋੜੇ ਹੱਥ ਨਹੀਂ ਕੰਮੇ ਵੀ ਫਰੇਸ ਕਰਕੇ ਨਾ ਤੇ ਡੀ ਰਜਿਸਟਰ ਹੋ ਜਾਏ ਸੰਤਾ ਸਿੰਘ ਉਮੈਦਪੁਰ ਸਾਹਿਬ ਬਾਦਲ ਸਾਹਿਬ ਉਹਨਾਂ ਦੀ ਇੰਨੀ ਇੱਜ਼ਤ ਕਰਦੇ ਸੀ ਜਦੋਂ ਐਸਐਸ ਬੋਰਡ ਦੇ ਮੈਂਬਰ ਲਾਏ ਐਸਐਸ ਬੋਰਡ ਦਾ ਮੈਂਬਰ ਉਹਨਗਲ ਉਂਗਲ ਉੱਠੀ ਤੋਂ ਬਣਾ ਨਹੀਂ ਨਿਕਰਾ ਅੱਜ ਵੀ ਕਾਨੂੰਨਾਂ ਵੱਲ ਕੋਈ ਉਂਗਲ ਨਹੀਂ ਉੜਦੀ ਉਹਨਾਂ ਦਾ ਇੰਨਾ ਤਜਰਬਾ ਹੈ 14 ਹਫ਼ਤਿਆਂ ਦਾ ਜ਼ਿਲ੍ਹਾ ਲੁਧਿਆਣਾ ਜਿਹੜਾ ਉਹਨਾਂ ਨੇ ਜਿਨ੍ਹਾਂ ਦੇ ਪ੍ਰਧਾਨ ਲੰਮਾ ਸਮਾਂ ਜ਼ਿਲ੍ਹਾ ਚਲਾਇਆ ਔਰ ਉਹ ਅੱਜ ਸੀਨੀਅਰ ਵਾਈਸ ਪ੍ਰੈਜ਼ੀਡੈਂਸੀ ਪਹਿਲਾਂ ਵਾਈਸ ਪ੍ਰੈਜ਼ੀਡੈਂਸੀ ਕਿ ਇਹ ਵਿਚਾਰੇ ਹੋਗੇ ਮੈਨੂੰ ਤਾਂ ਚੀਮਾ ਸਾਹਿਬ ਤੁਹਾਡੀ ਸਮਝ ਨਹੀਂ ਆਉਂਦੀ ਤੁਸੀਂ 6 ਇਲੈਕਸ਼ਨ ਲੜੇ 5 ਹਾਰੇ 1 ਜਿੱਤਿਆ ਤੇ ਤੁਸੀਂ ਯਾਰ ਇਹਨਾਂ ਨੂੰ ਇਹਨਾਂ ਨੂੰ ਵਿਚਾਰੇ ਦੱਸਦੇ ਹੋ ਕਿ ਆਪ ਤੁਸੀਂ ਵੱਡੇ ਹੋਗੇ ਮੈਂ ਇਹ ਕਹਿ ਸਕਦਾ ਜੇ ਸਾਡੇ ਵਰਗੇ ਨਾਲ ਕੋਈ ਨਫ਼ਰਤ ਹੈ ਬਾਕੀ ਦੇ ਲੀਡਰਾਂ ਨਾਲ ਨਫ਼ਰਤ ਨਾ ਲਾਓ ਕਿਉਂਕਿ ਤੁਸੀਂ ਬੈਠ ਕੇ ਕਹਿੰਦੇ ਵੀ ਜਦੋਂ ਤੇ ਕਹਦਾ ਵੀ ਇਹ ਤਾਂ ਪਾਰਟੀ ਚੋਂ ਕੱਢੇ ਅਸੀਂ ਨਹੀਂ ਲੈਣੇ ਨਾ ਲਾਓ ਯਾਰ ਪਰ ਜਿਹੜੀ ਪੰਜਾਬ ਦੇ ਹਿੱਤਾਂ ਲਈ ਪਾਰਟੀਆਂ ਨੂੰ ਬਚਾਉਣ ਲਈ ਕਮੇਟੀ ਨੂੰ ਤਾਂ ਮਾਨਤਾ ਦੇ ਦਿਓ ਕਾਕਾਟਖਰ ਸਾਹਿਬ ਨਾਲ ਟੱਕਰ ਨਾ ਲਓ ਇਹ ਮੇਰੀ ਬੇਨਤੀ ਹੈ ਇਹ ਭarti ਦਾ ਬੜਾ ਵੱਡਾ ਕੰਮ ਹੁੰਦਾ ਜੀ ਕਮੇਟੀ ਵਿਚਾਰੀ ਕੀ ਕਰੂਗੀ ਮੈਂ ਹੈਰਾਨ ਹਾਂ ਯਾਰ ਬੰਦਾ ਰੱਬ ਸਮਝ ਲਖੇਂਦਾ ਆਪਣੇ ਆਪ ਨੂੰ ੁੱਤਵੇਟੀ ਵਿਚਾਰੀ ਕੀ ਕਰੂਗੀ ਤੇ ਕਮੇਟੀ ਦੇ ਵਿੱਚ ਕੌਣ ਹੈ ਜੀ ਮੌਜੂਦਾ ਐਸਪੀਸੀ ਦੇ ਪ੍ਰਧਾਨ ਜਿਹੜੇ ਕੋਰ ਕਮੇਟੀ ਦੇ ਮੈਂਬਰ ਹੈ ਵਰਕਿੰਗ ਕਮੇਟੀ ਦੇ ਮੈਂਬਰ ਹੈ ਸਟੇਟ ਡੈਲੀਗੇਟ ਹੈ ਤੇ ਚੌਥੀ ਵਾਰੀ ਪ੍ਰਧਾਨ ਬਣੇ ਜਿਹੜਾ ਬੰਦਾ 20000 ਦੀ ਨਫਰੀ ਨੂੰ ਸਾਂਭ ਰਿਹਾ ਐ ਐਨੇ ਗੁਰਦੁਆਰਿਆਂ ਨੂੰ ਸਾਂਭ ਰਿਹਾ ਉਹ ਵਿਚਾਰਾ ਬਣ ਗਿਆ ਅਗਲੇ ਪਾਸੇ ਆ ਜਾਓ ਸਰ ਪ੍ਰੋਫੈਸਰ ਕਿਰਪਾਲ ਸਿੰਘ ਬਡੂਂਦਰ ਜਿਹੜੇ ਸਾਡੀ ਪਾਰਟੀ ਚ ਵੱਧ ਪੜੇ ਲਿਖਿਆ ਵਾਲੇ ਪ੍ਰਧਾਨ ਰਹੇ ਐ ਤਿੰਨ ਚਾਰ ਵਾਰੀ ਉਹ ਵੀ ਪ੍ਰਧਾਨ ਰਹੇ ਨੇ ਪਰ ਜਿੰਨਾ ਤੇ ਚੀਮਾ ਸਾਹਿਬ ਨੂੰ ਸੈਕਟਰੀ ਬਣਿਆ ਨੂੰ ਹੋ ਗਿਆ ਉਹ ਤੋਂ ਵੱਧ ਸਮੋ ਪਾਰਟੀ ਦੇ ਸੈਕਟਰੀ ਵੀ ਰਹੇ ਐ ਤੇ ਇਹਦਾ ਮਤਲਬ ਉਹ ਵੀ ਵਿਚਾਰੇ ਹੋਗੇ ਉਹਨਾਂ ਨੂੰ ਕੋਈ ਕੰਮ ਨਹੀਂ ਆਉਂਦਾ ਚਲੋ ਉਹਨਾਂ ਤੇ ਉਦੋਂ ਅੱਗੇ ਆ ਜਾਓ ਤੀਜੇ ਮੈਂਬਰ ਆਗੇ ਇਕਬਾਲ ਸਿੰਘ ਝੁੰਦਾ ਸਾਹਿਬ ਜਿਨ੍ਹਾਂ ਨੂੰ ਝੁੰਦਾ ਕਮੇਟੀ ਬਣਾ ਕੇ ਤੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੇ ਗਏ ਪਾਰਟੀ ਦੇ ਵਿੱਚੋਂ ਕੋਰ ਕਮੇਟੀ ਦੇ ਮੈਂਬਰ ਹੈ ਪਹਿਲਾਂ ਕਿਹੜੇ ਕਿਹੜੇ ਹੋਗੇ ਤੇ ਰਹਿਲੇ ਮਹੁਦੋ ਚ ਨਹੀਂ ਜਾਂਦਾ ਐਮਐਲਏ ਰਹਨੇ ਉਹ ਦੋ ਵਾਰੀ ਤੇ ਐਮਪੀ ਵੀ ਲੜਲੇ ਇਹਦਾ ਮਤਲਬ ਉਹ ਵੀ ਵਿਚਾਰੇ ਹੋਗੇ ਤੁਹਾਡਾ ਤਜਰਬਾ ਵੱਡਾ ਹੋ ਗਿਆ ਬਾਕੀ ਸਾਰਿਆਂ ਦੇ ਛੋਟੇ ਹੋਗੇ ਗੁਰਪ੍ਰਤਾਪ ਸਿੰਘ ਬਡਾਲਾ ਸਾਹਿਬ ਜ਼ਿਲ੍ਹਾ ਪ੍ਰਧਾਨ ਰਹੇ ਕੋਰ ਕਮੇਟੀ ਦੇ ਮੈਂਬਰ ਹੈ ਦੋ ਵਾਰੀ ਐਮਐਲਏ ਰਹੇ ਮਨਪ੍ਰੀਤ ਸਿੰਘ ਯਾਲੀ ਸਾਹਿਬ ਇਹਦੇ ਵਿੱਚ ਹੈ ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦੇ ਔਰ 6 ਜਨਰਲ ਫੈਕਟਰੀ ਰਹਿ ਲਈ ਤਿੰਨ ਵਾਰ ਉਹ ਐਮ ਐਲ ਏ ਹੈ ਤੇ ਪਾਰਟੀ ਦੇ ਵਿਧਾਨਤਰ ਦੇ ਵਿਧਾਨ ਸਭਾ ਦੇ ਵਿੱਚ ਲੀਡਰ ਵੀ ਹੈ ਉਹ ਵਿਚਾਰੇ ਹੋਗੇ ਉਹਨਾਂ ਦਾ ਤਾਂ ਤਜਰਬਾ ਹੀ ਨਹੀਂ ਕੋਈ ਸੰਤਾ ਸਿੰਘ ਉਮੈਦਪੁਰ ਸਾਹਿਬ ਬਾਦਲ ਸਾਹਿਬ ਉਹਨੂੰ ਵੀ ਇੰਨੀ ਇੱਜ਼ਤ ਕਰਦੇ ਸੀ ਕਿ ਉਹਨੂੰ ਐਸ ਐਸ ਬੋਰਡ ਦੇ ਮੈਂਬਰ ਲਾਏ ਐਸ ਐਸ ਬੋਰਡ ਦਾ ਮੈਂਬਰ ਉਹਨੂੰ ਉਂਗਲ ਤੋਂ ਬਣਾ ਨਹੀਂ ਨਿਕਲਿਆ ਅੱਜ ਵੀ ਕਾਨੂੰਨਾਂ ਵੱਲ ਕੋਈ ਉਂਗਲ ਨਹੀਂ ਉੱੜਦੀ ਉਹਨਾਂ ਦਾ ਇੰਨਾ ਤਜਰਬਾ ਹੈ 14 ਹਲਕਿਆਂ ਦਾ ਜ਼ਿਲ੍ਹਾ ਲੁਧਿਆਣਾ ਜਿਹੜਾ ਉਹਨਾਂ ਨੇ ਜਿਹਦੇ ਦੇ ਪ੍ਰਧਾਨ ਲੰਮਾ ਸਮਾਂ ਜ਼ਿਲ੍ਹਾ ਚਲਾਇਆ ਔਰ ਉਹ ਅੱਜ ਸੀਨੀਅਰ ਵਾਈਸ ਪ੍ਰੈਜ਼ੀਡੈਂਸੀ ਪਹਿਲਾਂ ਵਾਈਸ ਪ੍ਰੈਜ਼ੀਡੈਂਸੀ ਕਿ ਇਹ ਵਿਚਾਰੇ ਹੋ ਗਏ ਮੈਨੂੰ ਤਾਂ ਚੀਮਾ ਸਾਹਿਬ ਤੁਹਾਡੀ ਸਮਝ ਨਹੀਂ ਆਉਂਦੀ ਤੁਸੀਂ 6 ਇਲੈਕਸ਼ਨ ਲੜੇ 5 ਹਾਰੇ 1 ਜਿੱਤਿਆ ਤੇ ਤੁਸੀਂ ਯਾਰ ਇਹਨਾਂ ਨੂੰ ਇਹਨਾਂ ਨੂੰ ਵਿਚਾਰੇ ਦੱਸਦੇ ਹੋ ਤੇ ਆਪ ਤੁਸੀਂ ਵੱਡੇ ਹੋ ਗਏ ਦੋ ਭਰਤੀਆਂ ਮੈਂ ਬੈਠ ਕੇ ਕਰਾਈਆਂ ਤੁਸੀਂ ਕੱਲਾ ਸਾਡੀ ਰਿਪੋਰਟ ਦੇਖਦੇ ਹੁੰਦੇ ਸੀ ਜਾਂ ਮੁਲਾਜ਼ਮ ਦਫ਼ਤਰ ਵਾਲੇ ਮੇਰਾ ਪੂਰਾ ਸਾਥ ਦਿੰਦੇ ਸੀ ਭਰਾਵਾਂ ਨੂੰ ਅਸੀਂ ਕੰਮ ਕਰਦੇ ਸੀ ਤੇ ਤੁਸੀਂ ਤਾਂ ਕੱਲਾ ਇਹ ਵੇਖਦੇ ਸੀ ਕਿੰਨੇ ਪੈਸੇ ਜਮ੍ਹਾਂ ਹੋ ਗਏ ਕਿੰਨੀਆਂ ਕਾਪੀਆਂ ਵੜੀਆਂ ਗਈਆਂ ਦੋ ਭਰਤੀਆਂ ਮੈਂ ਕਰਾਈਆਂ ਤੇ ਮੈਨੂੰ ਪਤਾ ਹੈ ਭਰਤੀ ਕਿਵੇਂ ਹੁੰਦੀ ਹੈ ਤੇ ਕੀ ਕੁਝ ਉਹਨਾਂ ਦੇ ਵਿੱਚ ਹੁੰਦਾ ਹੈ ਇਹਦਾ ਮਤਲਬ ਜੇ ਕਮੇਟੀ ਨੂੰ ਇਸ ਨੂੰ ਜਿਹੜੀ ਕਾਕਾ ਸਾਹਿਬ ਦੇ ਹੁਕਮਾਂ ਮੁਤਾਬਕ ਵਰਕਿੰਗ ਕਮੇਟੀ ਮਾਨਤਾ ਦੇ ਦੂ ਇਹਦੇ ਵਿੱਚ ਪਾਰਟੀ ਦਾ ਕੀ ਨਿਸ਼ਾਨ ਹੋਊਗਾ ਜੀ ਮੈਨੂੰ ਇੱਕ ਤਲ ਦਿੱਸੇ ਕਿ ਮੈਂ ਇਹ ਕਹਿ ਸਕਦਾ ਜੇ ਸਾਡੇ ਵਰਗੇ ਨਾਲ ਕੋਈ ਨਫ਼ਰਤ ਹੈ ਬਾਕੀ ਦੇ ਲੀਡਰਾਂ ਨਾਲ ਨਫ਼ਰਤ ਨਾ ਲਾਓ ਕਿਉਂਕਿ ਤੁਸੀਂ ਬੈਠ ਕੇ ਟੈਲੀਵਿਜ਼ਨ ਤੇ ਕਹਿੰਦਾ ਵੀ ਇਹ ਤਾਂ ਪਾਰਟੀ ਤੋਂ ਕੱਢੇ ਅਸੀਂ ਨਹੀਂ ਲੈਣੇ ਨਾ ਲਾਓ ਯਾਰ ਪਰ ਜਿਹੜੀ ਪੰਜਾਬ ਦੇ ਹਿੱਤਾਂ ਲਈ ਪਾਰਟੀਆਂ ਨੂੰ ਬਚਾਉਣ ਲਈ ਕਮੇਟੀ ਨੂੰ ਤਾਂ ਮਾਨਤਾ ਦੇ ਦਿਓ ਕਾਕਾਟ ਸਾਹਿਬ ਨਾਲ ਟੱਕਰ ਨਾ ਲਓ ਇਹ ਮੇਰੀ ਬੇਨਤੀ ਹੈ ਇੱਕ ਹੋਰ ਮੈਂ ਕਰ ਦਿਆਂ ਬੇਨਤੀ ਉਹਦੇ ਚ ਮੈਂ ਨਵਾਂ ਖੁਲਾਸਾ ਕਰਨ ਲੱਗਿਆ ਜਿਹੜਾ ਕਿ 24 ਘੰਟੇ ਝੂਠ ਬੋਲਦੇ ਆ ਭਰਤੀ ਦੀਆਂ ਕਾਪੀਆਂ ਛਪਾਈ ਬੈਠੇ ਆ ਦਫ਼ਤਰ ਪਈਆਂ ਮਤੇ ਪਾਈ ਬੈਠੇ ਆ ਵੀ ਅਸੀਂ ਇਹ ਵੰਡਣੀ ਹੈ ਤੇ 527 ਤਰੀਕ ਵਾਲੀ ਮੀਟਿੰਗ 'ਚ ਜਿਹੜਾ ਫੈਸਲਾ ਹੋ ਗਿਆ ਕਿ ਪ੍ਰਧਾਨ ਸਾਹਿਬ ਤੁਸੀਂ 3 ਮਹੀਨੇ ਦੀ ਛੁੱਟੀ ਲੈ ਲਓ ਨਾਲੇ ਤਾਂ ਅਸੀਂ ਅੱਖਾਂ ਪੁੰਹ ਜਾਂਗੇ ਉਹਦੀ ਜਸਤੀ ਇਸਤੀਫਾ ਮੌਜੂਦ ਕਰਾਤਾ ਕਿ ਕੋਈ ਕਮੇਟੀ ਨਹੀਂ ਬਣਾਉਣੀ ਤੇ ਭਰਤੀ ਸ਼ੁਰੂ ਕਰ ਦੇਓ ਤਿੰਨ ਕੁ ਮਹੀਨਿਆਂ ਚ ਆਪ ਦੇ ਆਪ ਦੇ ਬੰਦਿਆਂ ਦੀ ਭਰਤੀ ਕਰਕੇ ਤੇ ਆਪਾਂ ਫੇਰ ਪ੍ਰਧਾਨ ਬਣਾ ਦੇਣਾ ਇਹ ਕਰਦਾ ਹੀ ਸੌਦਾ ਬਣਾ ਰੱਖਿਆ ਹੈ ਮੈਂ ਕਹਿੰਦਾ ਬਣਾ ਲਉਂਗੇ ਪ੍ਰਧਾਨ ਸੁਬੀਲ ਸਰਵਾਰਦ ਵੀ ਪ੍ਰਧਾਨ ਐ ਇਸੇ ਤਰ੍ਹਾਂ ਬਣਿਆ ਰਹਿ ਜੇ ਤੇ ਜੇ ਲੋਕ ਹੀ ਨਾਲ ਨਹੀਂ ਤੇ ਇਹਦੀਆਂ ਪ੍ਰਧਾਨੀਆਂ ਆਪ ਕਰਾਂਗੇ ਕਿਹਦੇ ਤੇ ਅੱਜ ਸਥਿਤੀ ਕੀ ਹੈ ਸਾਡੀ ਪੰਜਾਬ ਦੇ ਵਿੱਚ ਸਥਿਤੀ ਸਾਡੀ ਕੀ ਹੈ ਮੈਂ ਆ ਇੱਕ ਛੋਟੀ ਜੀ ਉਦਾਹਰਨ ਦੇ ਦਿੰਦਾ ਹੈ 1000 ਤੇ 8 ਐਮਸੀ ਇਲੈਕਸ਼ਨ ਹੋਏ ਆ 1000 ਤੇ 8 200 ਤੇ ਨਹੀਂ ਖੜੇ ਕਰ ਸਕੇ ਤੁਸੀਂ ਬਾਬਾ ਤੇ ਜਿਹੜੇ ਕੋ ਖੜੇ ਕੀਤੇ 11 ਦਾ ਕੌਂਸਲਰ ਜਿੱਤੇ ਤੇ 14 ਥੋੜੇ ਐਮਸੀ ਜਿੱਤੇ ਯਾ 24 ਜਣਿਆਂ ਨੂੰ ਕਿ 25 ਜਣਿਆਂ ਨੂੰ ਤੁਸੀਂ 1008 ਚੋਂ ਲੜਕੇ ਜਿੱਤ ਕੇ ਦੋ ਜਿੱਤ ਕੇ ਤੇ ਥੋੜਾ ਆ ਤਾਂ ਹਾਲ ਹੈ ਤੇ ਤੁਸੀਂ ਕਹਿੰਦੇ ਅਸੀਂ ਪ੍ਰਧਾਨਗੀ ਜਰੂਰ ਸਾਹਮਣੇ ਰੱਖਣੀ ਹੈ ਪ੍ਰਧਾਨਗੀ ਲੋਕਾਂ ਦੋ ਪਨਾਲ ਹੋਣ ਤੇ ਤਾਂ ਰਹਿੰਦੀ ਹੁੰਦੀ ਹੈ ਇਹ ਮੇਰੀ ਬੇਨਤੀ ਹੈ ਇੱਕ ਵਰਕਰਾਂ ਨਾਲ ਠੱਗੀ ਨਾ ਵੱਜੇ ਆਮ ਵਜ ਦੀ ਮਾ ਤੇ ਪਹਿਲੇ ਦਿਨ ਦੱਸਣ ਲੱਗਿਆ ਵਰਕਰਾਂ ਨੂੰ ਕਹਿੰਦੇ ਕੀ ਹੈ ਜਦੋਂ ਕਾਪੀ ਦੇਤੀ 100 ਮੈਂਬਰਾਂ ਦੀ ਇੱਕ ਕਾਪੀ ਹੁੰਦੀ ਹੈ ਤੇ ਉਹ ਜਿਹੜੇ ਮੈਂਬਰਾਂ ਨੇ ਵਿਚਾਰੇ ਨੇ ਗਲੀਆਂ ਚ ਝਿਰ ਕੇ ਭੰਨੀ ਹੁੰਦੀ ਹੈ ਨਾ ਜਿਹੜੇ ਸਹੀ ਭਰਤੀਕਰਨ ਵੈਸੇ ਤਾਂ ਆਮ ਕਰਕੇ ਕਿਵੇਂ ਹੁੰਦੀ ਹੈ ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ ਪਰ ਸਹੀ ਭਰਤੀ ਦੀ ਵਿੱਚ ਹੁੰਦੀ ਹੈ ਉਹ ਕੀ ਕਰਦੇ ਆ ਮੇਰੇ ਵਰਗਾ ਚਤਰ ਲੀਡਰ ਕੀ ਕਰਦਾ ਜਿਹੜਾ ਪਿੰਡ ਚ ਪੰਜ ਕੱਪ ਜਾਂ ਲੈ ਕੇ ਗਿਆ ਹੁੰਦਾ ਉਹ ਇੱਕ ਬਲਾਤਨ ਮੇਂ ਭਰ ਕੇ ਦਿਖਾਵਾਂ ਆਪ ਦਾ ਨਾਮ ਪਾਤਾ ਉਹਨੂੰ ਦੇਤੀ ਕਾਪੀ ਵੀ ਲੈ ਤੂੰ ਐ ਭਰ ਕੇ ਲਿਉਣੀ ਹੈ ਗਲਤੀ ਨਾ ਕੋਈ ਕਰੀ ਫਿਰ ਦੂਜਾ ਆਇਆ ਦੂਜੇ ਚਾਪ ਦੇ ਮੁੰਡੇ ਦਾ ਨਾਮ ਪਤਾ ਉਹਨੂੰ ਦੇਤੀ ਵੀ ਆ ਲੈ ਭਰ ਕੇ ਲਿਆ ਤੂੰ ਗਲਤੀ ਨਾ ਕੋਈ ਕਰੀ ਤੀਜਾ ਆਇਆ ਕੋਈ ਭਤੀਜੇ ਦਾ ਪਤਾ ਚਾਪ ਨਾਲਲੇ ਦਾ ਪਤਾ ਮੰਨ ਲਓ ਪਿੰਡ ਦੇ ਵਿੱਚੋਂ 5 ਭਰਤੀਆਂ 500 ਭਰਤੀ ਹੁੰਦੀ ਹੈ ਤੇ ਜਿਹੜੇ ਜਮਾਈ ਕਿਚਨ ਕੈਬਿਨੇਟ ਹੈ ਜਿਵੇਂ ਅੱਜ ਵਾਲੇ ਪ੍ਰਧਾਨ ਸਾਹਿਬ ਦੇ ਚਾਰ ਪੰਜ ਕਿਚਨ ਕੈਬਿਨੇਟ ਹੈ ਉਹੋ ਜਿਹਿਆਂ ਨੂੰ ਸਰਕਲ ਤੇ ਡੈਲੀਗੇਟ ਪੜਾ ਲੈਣਾ ਉਹ ਜਿਹੜਾ ਭਰਤੀ ਪਿੰਡ ਚੋਂ 10-10 ਰੁਪਏ ਇਕੱਠੇ ਕਰਕੇ ਭਰ ਕੇ ਲਿਆਉਂਦਾ ਉਹਦਾ ਕੋਈ ਨਾਮ ਨਹੀਂ ਮੈਂ ਬੇਨਤੀ ਕਰਦਿਆਂ ਤੁਹਾਡੇ ਰਹੀ ਹੱਥ ਜੋੜ ਕੇ ਕਿ ਪਹਿਲੀ ਪਰਚੀ ਜੀ ਨੇ ਸਾਰੀ ਤਾਕਤ ਹੀ ਭਰਨੀ ਉਹ ਆਪ ਦੀ ਭਰੇ ਤਾਂ ਤੁਸੀਂ ਸਰਕਲ ਦੇ ਡੈਲੀਗੇਟ ਬਣੋਗੇ ਜਦੋਂ ਸਰਕਲ ਦੇ ਡੈਲੀਗੇਟ ਬਣਦੇ ਆ ਫਿਰ 25 ਕਾਪੀਆਂ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਬਣਦਾ ਅੱਜ ਤੱਕ ਰਣਾ ਜ਼ਿਲ੍ਹੇ ਦੇ ਡੈਲੀਗੇਟ ਬਣਾਉਣ ਪਿੱਛੇ ਸਾਰਿਆਂ ਦੀ ਮੀਟਿੰਗ ਹੋਈ ਹੈ ਨਾ ਜ਼ਿਲ੍ਹਿਆਂ ਦੇ ਡੈਲੀਗੇਟਾਂ ਦੀ ਸਾਰਿਆਂ ਦੀ ਕਿਤੇ ਸਟੇਟ ਦੇ ਡੈਲੀਗੇਟਾਂ ਦੀ ਹੋਈ ਹੈ ਇਹ ਠੀਕ ਹੈ ਸਬੂਤ ਜਾਂ ਚੱਲੀ ਜਾਂਦਾ ਸੀ ਰਾਜੇ ਕਰਕੇ ਵੀ ਇਹਦਾ ਵੀ ਨਾਮ ਪਾ ਲੋ ਇਹਦਾ ਵੀ ਪਾ ਲੋ ਕੋਈ ਮੈਂਬਰ ਮੋਟਾ ਬਣਿਆ ਭਾਵੇਂ ਨਹੀਂ ਬਣਿਆ ਇਹ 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 ਚੱਲੀ ਗਿਆ ਪਰ ਮੇਰੀ ਬੇਨਤੀ ਹੈ ਵਰਕਰਾਂ ਨੂੰ ਕਿਰਪਾ ਕਰਕੇ ਤੁਸੀਂ ਖੁਦ ਜਿਹੜੇ ਮਿਹਨਤੀ ਹੋ ਡੈਲੀਗੇਟ ਜ਼ਰੂਰ ਬਣਿਓ ਪਹਿਲੀ ਪਾਰਟੀ ਜਿਹੜਾ ਬੰਦਾ ਸਾਰੀ ਕਾਪੀ ਪਰਿਓ ਆਪ ਦੀ ਆਪ ਬਣੇ ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀ ਅਖੀਰ ਦੇ ਵਿੱਚ ਮੈਂ ਇੱਕ ਗੱਲ ਹੋਰ ਜਿਹੜੀ ਪਿਛਲੇ ਦਿਨਾਂ ਦੀ ਮੈਨੂੰ ਬਹੁਤ ਤੰਗ ਕਰ ਰਹੀ ਹੈ ਵੈਸੇ ਤਾਂ ਮੈਂ ਆ ਪਹਿਲੀ ਜਿਹੜੀ ਲਿਖੀ ਸੀ 13 6 ਨੂੰ ਇਹਦੇ ਵਿੱਚ ਵੀ ਲਿਖਿਆ ਸੀ ਵੀ ਰੱਬ ਰੁੱਸਿਆ ਇਹਦੇ ਤੇ ਅਮਲ ਜੇ ਕਰ ਲੈਂਦੇ ਤਾਂ ਸ਼ਾਇਦ ਇਹ ਗੱਲਾਂ ਪਿੱਕਰ ਨਾ ਆਉਂਦੇ ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਵੱਡੀ ਮੈਨੂੰ ਗੱਲ ਤੰਗ ਕਰ ਰਹੀ ਹੈ ਔਰ ਮੈਨੂੰ ਸੀ ਗਾਣ ਦੀ ਸ਼ਾਇਦ ਕੋਈ ਗੱਲ ਹੋਊਗੀ ਕਿਉਂਕਿ ਜਦੋਂ ਵੀ ਅਸੀਂ ਸੁਰਤ ਸੰਭਲੀ ਹੈ ਕਦੇ ਵੱਡੇ ਬਾਲਤ ਸਾਹਿਬ ਨੂੰ ਸੁਣਦੇ ਉਹ ਕਦੇ ਕਾਂਗਰਸ ਦਾ ਨਾਮ ਲੈ ਲੈਂਦੇ ਜਦੋਂ ਕਿਤੇ ਗੱਲ ਕੋਈ ਮਾੜੀ-ਮੋਟੀ ਕਿਸੇ ਨੂੰ ਹੋਰ ਡਰਾਉਣਾ ਹੁੰਦਾ ਇਹ ਜੀ ਆਰਐਸਐਸ ਵਾਲੇ ਸਾਡੇ ਧਰਮ ਚ ਦਖਲ ਦਿੰਦੇ ਆ ਜੀ ਇਹ ਬੀਜੇਪੀ ਵਾਲੇ ਸਾਡੇ ਚ ਦਖਲ ਦਿੰਦੇ ਆ ਜੀ ਇਹ ਇਹ ਆਮ ਆਦਮੀ ਪਾਰਟੀ ਵਾਲਾ ਭਗਵੰਤ ਮਾਨ ਸਾਹਿਬ ਜਿਹੜਾ ਹੈਗਾ ਉਹ ਦਖਲ ਦਿੰਦਾ ਜੀ ਸਾਰਿਆਂ ਦੇ ਨਾਂ ਚ ਆਉਂਦੇ ਆ ਆਹ ਹੂ ਵੀ ਬੜਾ ਜਿਹੜਾ ਹੈਗਾ ਸਾਡੇ ਤੇ ਬੜਾ ਚੱਲਿਆ ਜੀ ਤਾਂ ਆਰਐਸਐਸ ਦੇ ਆ ਸਾਡੇ ਨਿੱਕਰਾਂ ਹੀ ਪਾਤੀਆਂ ਮੈਨੂੰ ਤੇ ਇਹ ਨਹੀਂ ਸਮਝਉਂਦੀ ਸੀ ਯਾਰ ਇਹ ਕਿਹੜੇ ਰਾਹ ਪਏ ਆ ਆ ਮੇਰੇ ਵੀਰ ਅੱਖ ਬੰਦ ਕੇ ਮੈਂ ਬੇਨਤੀ ਕਰਦਾ ਸੋਸ਼ਲ ਮੀਡੀਆ ਵਾਲਿਆਂ ਨੂੰ ਭਰਾਵੋ ਤਕੜੇ ਆਪਾਂ ਤਾਂ ਹੋਵਾਂਗੇ ਜੇ ਸਾਰੇ ਇਕੱਠੇ ਹੋ ਗਏ ਅੱਜ ਵਾਲੀ ਪ੍ਰੈਸ ਕਾਨਫਰੰਸ ਮੈਨੂੰ ਕਿਸੇ ਨੂੰ ਨੀਮਾ ਦਿਖਾਉਣੀ ਦੀ ਨਹੀਂ ਐ ਤੁਸੀਂ ਅੱਜ ਵੀ ਗਾਣਾ ਕੱਢ ਰਹੇ ਹੋਗੇ ਪਰ ਇਹਦੇ ਨਾਲ ਸਮਰਨਾ ਕੁਛ ਨਹੀਂ ਦਾ ਅਕਾਲੀ ਦਲ ਦਾ ਨਾ ਪੰਜਾਬ ਦਾ ਤਾਂ ਉਹਦੇ 'ਚ ਮੈਂ ਆਰਐਸਐਸ ਤੇ ਬੀਜੇਪੀ ਦੀ ਤੇ ਇਹ ਬੀ ਟੀਮ ਦੀਆਂ ਗੱਲਾਂ ਕਰਦਾ ਸੀ ਇਹ ਆਮ ਤੁਸੀਂ ਸੁਣੀਏ ਤੁਹਾਡੇ ਰੇਨ ਚੈਨਲਾਂ ਤੇ ਚੱਲੀਆਂ WhatsApp ਤੇ ਦੇਖਿਆ ਮੈਂ ਮੈਂ ਨਾ ਜੇ ਕਿਤੇ ਸੋਹ ਖਾ ਸਕਦਾ ਹਾਂ ਵੈਸੇ ਤਾਂ ਚਲੋ ਖਾਣ ਦੀ ਲੋੜ ਨਹੀਂ ਹੁੰਦੀ ਬੰਦੇ ਤੇ ਕਿਰਦਾਰ ਤੇ ਹੁੰਦਾ ਵੀ ਬੰਦਾ ਸੱਚ ਬੋਲਦਾ ਕਿ ਝੂਠ ਬੋਲਦਾ ਇਹਨਾਂ 6 ਮਹੀਨਿਆਂ ਚ ਮਾੜੀ-ਮੋਟੀ ਅਸੀਂ ਕੋਸ਼ਿਸ਼ ਵੀ ਕੀਤੀ ਵੀ ਐਸਡੀਪੀਸੀ ਦੇ ਲੈਕਚਰਾਂ ਤੇ ਸਾਨੂੰ ਕੋਈ ਹਸਾਰਾ ਮਿਲਦੇ ਜਿਹੜੇ ਮੰਨ ਲਓ ਭਾਜਪਾ ਦੇ 10-15 ਮੈਂਬਰ ਐ ਵੀ ਸਾਨੂੰ ਵੋਟ ਹੀ ਪਾ ਦੇਣ ਉਹ 10-15 ਵੋਟਾਂ ਭਾਜਪਾ ਕੋਆ ਸਕਦੀ ਸੀ ਪਤਾ ਨਹੀਂ ਸੁਬੀਰ ਨੂੰ ਬਾਦਲ ਨਾਲ ਕੀ ਸਮਝੌਤਾ ਮੁੱਕਿਆ ਸਾਰੇ ਦੀ ਸਾਰੀਆਂ ਸੁਬੀਰ ਤੋਂ ਬਾਦਲ ਨੂੰ ਕਾਂਗਰਸ ਪਾਰਟੀ ਦੇ ਦੋ ਮੈਂਬਰ ਹੈ ਔਰ ਦੋਨੇ ਘਰੋਂ ਨਿਕਲ ਕੇ ਅਮਰਸਰ ਸਾਹਿਬ ਪਹੁੰਚ ਗਏ ਸੀ ਇੱਕ ਕਾਕਾ ਸਿੰਘ ਲੋਗੜਾ ਮੇਰੇ ਭਰਾ ਹੈ ਦੂਸਰਾ ਨਾ ਕਰਜਨ ਨੂੰ ਮੈਨੂੰ ਇਹ ਗੱਲਾਂ ਸਾਡੇ ਵਾਲਿਆਂ ਦੀਆਂ ਨੰਗੀਆਂ ਕਰਨ ਲਈ ਬੋਲਣੀਆਂ ਪੈਣੀਆਂ ਇੱਕ ਸਾਬ ਬਲਵਿੰਦਰ ਸਿੰਘ ਬੈਸ ਸਾਹਿਬ ਹੈ ਦੋਨਾਂ ਨਾਲ ਗੱਲ ਹੋਈ ਕਿਉਂਕਿ ਵੋਟ ਤਾਂ ਫਿਰ ਵਿਰੋਧੀ ਸੀ ਉਹ ਬੰਗਣੀ ਤਾਂ ਪਹਿਣੀ ਹੈ ਨਾ ਪਰ ਤੁਸੀਂ ਅੰਦਾਜ਼ਾ ਲਾਓ ਕਿ ਬੋਰਡ ਦੇ ਦਰਵਾਜ਼ੇ ਤੋਂ ਮੋੜ ਕੇ ਵਾਪਸ ਲੈ ਲਿਆ ਲੈ ਲਿਆ ਕਿਉਂਕਿ ਕਹਤਾ ਮੈਂ ਬਾਏ ਇਲੈਕਸ਼ਨ ਚ ਭਲਾਣੇ ਤਾਂ ਥੋੜੀ ਮਦਦ ਕਰ ਦੇ ਇਹੀ ਹਾਲ ਆਮ ਆਦਮੀ ਪਾਰਟੀ ਦੇ ਸਰਕਾਰ ਨਾਲ ਹੋ ਰਿਹਾ ਹੈ ਮੈਨੂੰ ਇੱਕ ਬੰਦਾ ਇੱਕ ਜੰ ਬੰਦਾ ਬਾਹਰ ਖੜੀ ਕਰਕੇ ਦੱਸ ਦੇ ਵੀ ਸਰਕਾਰ ਵਾਲੇ ਨੇ ਕਿਸੇ ਤੇ ਕੋਈ ਪਰਚਾ ਪਾਤਾ ਦਬਾਅ ਪਾਤਾ ਐਵੇਂ ਹੀ ਕਦੇ ਕਹਿੰਦੇ ਜੀ ਫਲਾਣੇ ਨੂੰ ਫਲਾਣਾ ਬੂਟਰੀ ਜਾਂਦਾ ਝੋਕਾ ਫੂਲ ਕਰੀ ਜਾਂਦਾ ਇਸ ਕਰਕੇ ਭਰਾਵੋ ਇਹ 6 ਮਹੀਨਿਆਂ ਦੇ ਵਿੱਚ ਨਾ ਆਰਐਸਐ ਦੀ ਛੇ ਮੈਨੂੰ ਕੋਈ ਲੱਭੀ ਐ ਨਾ ਇਹ ਏਜੰਸੀਆਂ ਮਰੀਆਂ ਮੈਨੂੰ ਕੋਈ ਲੱਭੀ ਐ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵਾਲ ਜਿੰਨੀ ਵੀ ਕਿਸੇ ਦੀ ਕੋ ਮਦਦ ਕਰਕੇ ਇਹਦੇ ਖਿਲਾਫ ਕੋ ਵੱਡਾ ਕੜਾ ਕਰਦੇ ਹੋ ਨਾ ਇਹ ਨੰਗਾ ਚਿੱਟਾ ਸਾਰੇ ਧੂਰ ਬੋਲਦੇ ਆਪ ਦੇ ਮੁਫਾਤਾਂ ਲਈ ਵਰਤਦੇ ਜਿੱਥੇ ਜਾਣਾ ਹੁੰਦਾ ਤੇ ਦੂਜਿਆਂ ਪ੍ਰਤੀ ਇਹ ਝੂਠ ਬੋਲਦੇ ਆ ہاں ਇੱਕ ਗੱਲ ਮੈਂ ਹੋਰ ਕਹਿ ਦਿਆਂ ਭਾਵੇਂ ਅੱਜ ਮਾੜੀ ਮੁੱਟੀ ਸਾਡੇ ਕਿਸੇ ਬੰਦੇ ਦੇ ਖਿਲਾਫ ਵੀ ਜਾਵੇ ਮੈਂ माफी ਚਾਹੁੰਦਾ ਜਦੋਂ ਸਰਦਾਰ ਸ਼ਕੰਦਰ ਸਿੰਘ ਮਲੂਕਾ ਸਾਹਿਬ ਸਾਡੇ ਨਾਲ ਬੈਠਦੇ ਸੀ ਤੇ ਸਾਡੇ ਤੇ ਇਲਜ਼ਾਮ ਕੀ ਲੱਗਦੇ ਸੀ ਕਿ ਆਰਐਸਐਸ ਵਾਲੇ ਹੈ ਜੀ ਇਹ ਭੀਜਪੀ ਵਾਲੇ ਹੈ ਜੀ ਐਂ ਕਹਿੰਦੇ ਸੀ ਨਾ ਤੇ ਜਿੱਦਣ ਸਰਦਾਰ ਸੁਭੀਸ਼ੂ ਬਾਦਲ ਨਾਲ ਜਾ ਕੇ ਸੇਵਾ 'ਚ ਬਹਿ ਗਏ ਉਦੋਂ ਇੱਕ ਦਿਨ ਸੀ ਪੰਥਰਕ ਹੋ ਗਏ ਮੁੜ ਕੇ ਨਾ ਇਹਨਾਂ ਤਾਂ ਆਈਟੀ ਸੈੱਲ ਨਾ ਕੋ ਲੀਡਰ ਤੇ ਨਾ ਕਿਸੇ ਨੇ ਕੋ ਗਿਆਨ ਦਿੱਤਾ ਦਿੱਤਾ ਕਿਸੇ ਨੇ ਐਂ ਥੋੜੇ ਬਦਲ ਚਾਹੀਦਾ ਯਾਰ ਜੇ ਉਹਨਾਂ ਨੇ ਬੀਜੇਪੀ ਬੰਨੀ ਜਾਣਾ ਹੁੰਦਾ ਉਹਨਾਂ ਦੀ ਲੋਹ ਰਾਣੀ ਇਲੈਕਸ਼ਨ ਲੜਦੀ ਸੀ ਉਹ ਜੁਆਇਨ ਕਰ ਲੈਂਦੇ ਜੇ ਅਗਲੇ ਨੇ ਰਹਿਣਾ ਚਾਹੁੰਦਾ ਸੀ ਤੇ ਤੁਸੀਂ ਉਹਨਾਂ ਨੂੰ ਵੀ ਬਣਾ ਕੇ ਬੀਜੇਪੀ ਦੇ ਪੇਸ਼ ਕਰੀ ਕੇ ਜਦੋਂ ਤੁਹਾਡੇ ਵਾਲੀ ਕੁਰਸੀ ਤੇ ਆ ਗਿਆ ਨਾਲ ਦੀ ਨਾਲ ਪੰਥਕ ਹੋ ਜਾਂਦਾ ਇੱਕ ਹੋਰ ਨਵੀਂ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਪਿਛਲੇ ਦਿਨਾਂ ਦੇ ਦੌਰਾਨ ਇੱਕ 2 ਦਸੰਬਰ ਤੋਂ ਪਹਿਲਾਂ 30 ਤਰੀਕ ਨੂੰ ਇੱਕ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਕੌਣ ਕੌਣ ਸੀਗੇ ਮੀਟਿੰਗ ਵੀ ਕਾਬਜ ਧੜੇ ਵੱਲੋਂ ਆਫਰ ਤੇ ਹੋਈ ਜਿਦੇ ਤੇ ਸਰਦਾਰ ਬਲਵਿੰਦਰ ਸਿੰਘ ਹੁੰਦਰ ਸਾਹਿਬ ਤੇ ਵਿਕਰਮ ਸਿੰਘ ਮਜੀਠੀਆ ਸਾਹਿਬ ਜੇ ਮੈਂ ਗਲਤ ਨਾ ਹੋਵਾਂ ਦੋ ਸੱਜਣ ਆਏ ਤੇ ਇਧਰਲੇ ਪਾਸੇ ਵੀ ਦੋ ਸੱਜਣ ਸੀਗੇ ਜਿਨ੍ਹਾਂ ਚ ਇੱਕ ਸੀਗੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸਾਹਿਬ ਤੇ ਦੂਜੇ ਸੀਗੇ ਸ਼ਕੰਦਰ ਸਿੰਘ ਬਲੂਕਾ ਸਾਹਿਬ ਮੈਂ ਇੱਕ ਗੱਲ ਸਾਰੇ ਅਕਾਲੀ ਦਲ ਦੇ ਲੀਡਰਾਂ ਨੂੰ ਪੁੱਛਣਾ ਚਾਹਣਾ ਆਈਟੀ ਵਾਲੇ ਵਰਕਰਾਂ ਨੂੰ ਵੀ ਪੁੱਛਣਾ ਚਾਹਣਾ ਵੀ ਜਿੱਦਨ ਤਾਂ ਉਹ ਜੰਮੂ ਜਾਏ ਸੀ ਪ੍ਰਚਾਰ ਲਈ ਸੱਚੇ ਗਏ ਝੂਠੇ ਗਏ ਮੈਂ ਕੰਡੈਮਨ ਕਰਦਾ ਨਹੀਂ ਜਾਣਾ ਚਾਹੀਦਾ ਮੈਂ ਪਹਿਲਾਂ ਹੀ ਕੰਡੈਮਨ ਕਰ ਦਮਾ ਕਿ ਨਹੀਂ ਜਾਣਾ ਚਾਹੀਦਾ ਸੀ ਨਾ ਕਿਸੇ ਦਾ ਸਲਾਹ ਕਰਕੇ ਗਏ ਸੀ ਪਰ ਉਦੋਂ ਦਾ ਉਹ ਉਹਨਾਂ ਦੇ ਖਾਫੀ ਨਿੱਕਰ ਪੁੱਂਦੇ ਸੀ ਕਿ ਤੁਸੀਂ ਆਰਐਸਐਸ ਦੇ ਤੇ ਬੀਜੇਪੀ ਦੇ ਦੱਸਦੇ ਸੀ ਤੇ ਜਦੋਂ ਤੁਹਾਡੇ ਲੀਡਰ ਮੀਟਿੰਗ ਕਰਦੇ ਆ ਉਦੋਂ ਫਿਰ ਪੰਥ ਕਿਵੇਂ ਹੋ ਜਾਦਾ ਬੰਦਾ ਇੱਕ ਮਿੰਟ ਚ ਕਿਹੜੀ ਵਾਸ਼ਿੰਗ ਮਸ਼ੀਨ ਨਾਲ ਪੰਥ ਹੋ ਜਾਂਦਾ ਇਸ ਕਰਕੇ ਭਰਾਵੋ ਨਾ ਮੈਨੂੰ ਕੋਈ ਏਜੰਸੀ ਲੱਭੀਏ ਪੰਜਾਬ 'ਚ ਜਿਹੜਾ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ ਇਹ ਸਾਡੇ ਆਪ ਦੇ ਫੇਲੀਅਰ ਹੋ ਸਕਦੇ ਆ ਉੱਠਿਆ ਆਪ ਤੋਂ ਨਾ ਜਾਵੇ ਫਿੱਕੇ ਮੂੰਹ ਗੋਡਿਆਂ ਵਾਲੀ ਗੱਲ ਐ ਅਸੀਂ ਕੰਮ ਆਪ ਗਲਤ ਕੀਤੇ ਆ ਪਾਰਟੀ ਇਸ ਲੈਵਲ ਤੇ ਜਾਂਦੀ ਐ ਤੇ ਦੋਸ਼ ਅਸੀਂ ਭਰਾਵੋ ਦੂਜਿਆਂ ਨੂੰ ਦਿੰਨੇ ਆ ਹੋ ਸਕਦਾ ਮੈਨੂੰ ਮੇਰੀ ਪਾਰਟੀ ਵਾਲੇ ਵੀ ਅੱਜ ਗੁੱਸਾ ਕਰਨ ਵੀ ਤੈਨੂੰ ਇਹਨਾਂ ਗੱਲਾਂ ਕਰਨ ਦੀ ਲੋੜ ਨਹੀਂ ਸੀ ਪਰ ਇਹ ਕਈ ਵਾਰੀ ਕਈ ਗੱਲਾਂ ਸਬੂਤ ਵਜੋਂ ਦੱਸਣੀਆਂ ਪੈਂਦੀਆਂ ਵੀ ਜੇ ਐਸ ਪਾਸੇ ਦੀ ਕੁਰਸੀ ਤੇ ਬੈਠ ਗੋ ਤਾਂ ਫਿਰ ਪੰਥਕ ਐ ਤੇ ਜੇ ਦੂਜੇ ਪਾਸੇ ਦੀ ਤੇ ਸਾਰੇ ਸਾਰੇ ਆਰਐਸਐਫ ਤੇ ਬੀਜੇਪੀ ਨਾਲ ਰਹੋ ਅਖੀਰ ਦੇ ਵਿੱਚ ਮੈਂ ਇੱਕ ਬੇਨਤੀ ਕਰਾਂ ਅਸੀਂ ਐਸਪੀਸੀ ਦੀ ਚੋਣ ਵੀ ਕਿਸ ਮੁੱਦੇ ਤੇ ਲੜੀ ਸੀ ਆ ਮਤਾ ਅਸੀਂ ਪਹਿਲਾਂ ਅੰਤਰੀਕ ਕਮੇਟੀ 'ਚ ਵੀ ਜਾਂਦਾ ਸੀ ਕਿ ਐਸਪੀਸੀ ਦੇ ਸਾਰੇ ਮੈਂਬਰਾਂ ਨੂੰ ਵੀ ਭੇਜਿਆ ਸੀ ਕਿ ਸ਼੍ਰੀ ਕਾਲਕਟਕ ਸਾਹਿਬ ਦੇ ਜਥੇਦਾਰ ਸਾਹਿਬ ਤੇ ਬਾਕੀ ਜਥੇਦਾਰ ਸਾਹਿਬਾਨ ਨੂੰ ਲਾਉਣ ਦੀ ਸੇਵਾ ਦੇਣ ਦੀ ਤੇ ਸੇਵਾ ਤੋਂ ਹਟਾਉਣ ਦੀ ਵਿਧੀ ਵਿਧਾਨਕੀ ਹੋਣਾ ਚਾਹੀਦਾ ਹੈ ਇਹ ਨਹੀਂ ਵੀ ਇੱਕ ਟੈਲੀਫੋਨ ਚਾਲੜਿਆ ਤੇ ਦੋ ਬੰਦਿਆਂ ਤੋਂ ਦਰਖਾਸਤ ਲੈ ਲਈ ਤੇ ਤੁਸੀਂ ਉਹ ਜਥੇਦਾਰ ਸਾਹਿਬ ਨੂੰ ਹਟਾਉਣ ਵਾਲੇ ਪਾਸੇ ਤੁਰਪੋ ਇਹ ਵੀ ਮੁੱਦਾ ਸੀਗਾ ਤੇ ਮੈਂ ਅਖੀਰ 'ਚ ਹੱਥ ਬੰਨ੍ਹ ਕੇ ਬੇਤੀ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦੇ ਹਰੇਕ ਵਰਕਿੰਗ ਕਮੇਟੀ ਮੈਂਬਰ ਨੂੰ ਪ੍ਰਮਾਤਮਾ ਨੂੰ ਜਾਣ ਦੇਣੀ ਆ ਯਾਰ ਜਿਹੜਾ 50 ਦਾ ਉਹਦੀ 20 ਸਾਲ ਉਮਰ ਹੋਣੀ ਜਿਹੜਾ ਕੋਈ 40 ਦਾ ਉਹਦੀ 30 ਸਾਲ ਹੋ ਸਕਦੀ ਹੈ ਜਿਹੜਾ ਕੋਈ 50 60 ਦਾ ਉਹਦੀ ਕੋਈ 15 ਸਾਲ ਉਮਰ ਰਹਿੰਦੀ ਹੋ ਸਕਦੀ ਹੈ ਰੱਬ ਨੂੰ ਜਾਣ ਦੇਣੀ ਹੈ ਕਿਰਪਾ ਕਰਕੇ ਸ਼੍ਰੀ ਕਲਕੱਤ ਸਾਹਿਬ ਨਾਲ ਟਕਟਰ ਨਾ ਲਾਓ ਤੇ ਮੈਂ ਪਾਰਟੀ ਪ੍ਰਧਾਨ ਸਾਹਿਬ ਸੁਬੀਰ ਸਿੰਘ ਬਾਦਲ ਸਾਹਿਬ ਨੂੰ ਵੀ ਬੇਨਤੀ ਕਰਦਾ ਤੁਸੀਂ ਮੈਨੂੰ ਨਾ ਲਿਓ ਪਾਰਟੀ ਕੀ ਹੈ ਮੇਰਾ ਮੈਨੂੰ ਕੋਈ ਜ਼ਰੂਰੀ ਨਹੀਂ ਹੈ ਵੀ ਮੈਂ ਤੁਹਾਡੇ ਨਾਲ ਆ ਕੇ ਤੁਹਾਡੀ ਪਾਰਟੀ 'ਚ ਹੀ ਕੰਮ ਕਰਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੀਪਾ ਜੀ ਨੂੰ ਬੇਨਤੀ ਹੈ ਤੁਹਾਡੇ ਬੱਚਿਆਂ ਨੂੰ ਬੇਨਤੀ ਹੈ ਆਪ ਦੀ ਕੁਲਤਾ ਜਾਂ ਕਹਿ ਲਈਏ ਕਿ ਆਪਦੇ ਬੱਚਿਆਂ ਤੇ ਇਹ ਗੱਲਾਂ ਭਾਰੀ ਪੈਂਦੀਆਂ ਕਿਰਪਾ ਕਰਕੇ ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲਓ ਅਕਾਲ ਤਖਤ ਸਾਹਿਬ ਨੇ ਜੋ ਕਿਹਾ ਅਸੀਫੇ ਮਨਜ਼ੂਰ ਕਰ ਲਓ ਇਹ ਜਿਹੜੀ ਕਮੇਟੀ ਬਣੀ ਹੈ ਨੇ ਤੁਹਾਡੇ ਦਫ਼ਤਰ ਬੈਠ ਕੇ ਭਰਤੀ ਕਰਨੀ ਹੈ ਇਹ ਕੀ ਵਿੱਚੋਂ ਖਾ ਲੂਗੀ ਕੁਝ ਜਾਂ ਕਿੱਥੋਂ ਇਹਨੂੰ ਵੱਧ ਮੈਂਬਰ ਕਿਹਦੇ ਪਰ ਲਿਓਗੀ ਜਿਹੜਾ ਬੰਦਾ ਵੱਧ ਕਾਪੀਆਂ ਭਰ ਕੇ ਲਿਓਗਾ ਮੈਂਬਰ ਉਹਦੇ ਹੀ ਬਣਨੇ ਆ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਿੰਨੀ ਉਹ ਦੇ ਰਿਹਾ ਦਿਕਰਤ ਲੀਡਰਸ਼ਿਪ ਮੇਰਾ ਕੋਈ ਸਵਾਰਥ ਨਹੀਂ ਜਿੱਦਨ ਤੁਸੀਂ ਇਹ ਦੋਨੇ ਕੰਮ ਕਰ ਦਿਓਗੇ ਸਮਝ ਲਓ ਮੈਂ ਤਾਂ ਉਦੋਂ ਆਜ਼ਾਦ ਹੋ ਗਿਆ ਫੇਰ ਮੈਂ ਸਾਰਿਆਂ ਨੂੰ ਬੁਲਾ ਕੇ ਪੁੱਛੂੰਗਾ ਜਾਂ ਦੱਸੂੰਗਾ ਵੀ ਮੈਂ ਸਿਆਖ ਕਿੱਥੇ ਕਰਨੀ ਹੈ ਤੇ ਕੀ ਕਰਨੀ ਹੈ ਮੇਰਾ ਅੱਜ ਦਾ ਸਵਾਰਥ ਇਹ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਚਣਾ ਚਾਹੀਦਾ ਹੈ ਸ਼੍ਰੋਮਣੀ ਅਕਾਲੀ ਦਲ ਬਚੂਗਾ ਤਾਂ ਜੇ ਸ਼੍ਰੀ ਕਾਲਕਟਖ ਸਾਹਿਬ ਤੋਂ ਹੋਇਆ ਹੁਕਮਨ ਹੋਸੀ ਇਨ ਬਿਨ ਮੰਨ ਕੇ ਤੇ ਜਿਹੜਾ ਹੈਗਾ ਉਹ ਪੂਰਾ ਕਰੀਏ